ਇੰਨੀ ਗਰਮੀ, ਬਰਦਾਸ਼ਤ ਨਹੀਂ ਹੁੰਦੀ ਗਰਮੀ। ਪੂਜਾ, ਕਿੱਥੇ ਚੱਲੀ ਐ?
ਹਾਂਜੀ ਝਾਈ ਜੀ।
ਕਿੱਥੇ ਚੱਲੀ ਐ?
ਉਹ ਮੈਂ ਕਿਰਨ ਵੱਲ ਚੱਲੀ ਆ।
ਕੀ ਕਰਨ ਚੱਲੀ?
ਉਹ ਨਾ ਕਾਸ਼ਮੀ ਨੂੰ ਨਾ ਚਿੱਲੀ ਪੋਟੈਟੋ ਬੜੇ ਪਸੰਦ ਹੈ ਤੇ ਮੈਂ ਉਹ ਬਣਾਏ ਸੀ ਤੇ ਮੈਂ ਕਿਹਾ ਉਹਨੂੰ ਫੜਾਵਾਂ, ਉਹ ਸਕੂਲੋਂ ਆਉਣ ਵਾਲੀ ਹੋਣੀ ਹੈ ਤੇ ਖਾ ਲੇਗੀ, ਵੇਖ ਕੇ ਖੁਸ਼ ਹੋਏਗੀ। ਆਈ ਝਾਈ ਜੀ ਮੈਂ ਥੋੜੀ ਦੇਰ ਤੱਕ।
ਕਾਸ਼ਵੀ ਵੀ ਆਉਣ ਵਾਲੀ ਆ, ਕੱਪੜੇ ਸਾਰੇ ਮੈਂ ਸੈੱਟ ਕਰ ਦਾਂ।
ਕਿਰਨ।
ਲੈ ਪੂਜਾ, ਆ ਜਾ ਆ ਜਾ।
ਹੋਰ ਭੈਣ ਸੁਣਾ, ਕੀ ਕਰਦੀ ਪਈ ਐ?
ਕੁਛ ਨਹੀਂ, ਉਹ ਕਾਸ਼ਵੀ ਆਉਣ ਵਾਲੀ ਆ ਤੇ ਮੈਂ ਕਿਹਾ ਚੱਲ ਕੱਪੜੇ ਕੁਪੜੇ ਸਾਰੇ ਸੈੱਟ ਕਰਦਾ। ਤੈਨੂੰ ਪਤਾ ਇੱਕ ਤੇ ਗਰਮੀ ਇੰਨੀ, ਉਤੋਂ ਖਲਾਰਾ ਇੰਨਾ ਪਾਉਂਦੀ ਹੂੰ ਨਾ।
ਤੇ ਹੋਰ ਕੀ, ਮੈਂ ਵੀ ਭੈਣਾ ਗਰਮੀ ਚੋਂ ਕੰਮ ਕਰਦੀ ਆਈ ਹੂੰ, ਵੇਖ ਮੇਰੇ ਹਾਲ, ਬੁਰਾ ਹਾਲ ਹੋ ਗਿਆ ਈ। ਅੱਛਾ ਇਹ ਫੜ, ਕਾਸ਼ਵੀ ਵਾਸਤੇ ਮੈਂ ਚਿੱਲੀ ਪੋਟੈਟੋ ਬਣਾਈ, ਆਉਣ ਵਾਲੀ ਹੈ ਨਾ ਤੇ ਉਹਨੂੰ ਕਹੀਂ ਪੂਜਾ ਚਾਚੀ ਨੇ ਬਣਾਏ ਆ, ਵੇਖੀ ਕਿੰਨਾ ਖੁਸ਼ ਹੁੰਦੀ।
ਲੈ ਦੱਸ, ਮੇਰੀ ਗੱਲ ਸੁਣ, ਵੇਖ ਲਾ, ਜਦੋਂ ਵੀ ਤੂੰ ਕੋਈ ਫੇਵਰੇਟ ਚੀਜ਼ ਕਾਸ਼ਵੀ ਦੀ ਬਣਾਨੀ ਆ, ਮੇਰੀ ਬਣਾਨੀ ਆ, ਮੈਨੂੰ ਭੇਜ ਦਿੰਨੀ ਆ, ਤੇ ਜਦੋਂ ਮੈਂ ਬਣਾਵਾਂ ਮੈਂ ਤੈਨੂੰ ਭੇਜ ਦਿੰਨੀ ਆ।
ਤੇ ਹੋਰ ਫਿਰ ਫਾਇਦਾ ਕੀ ਭੈਣਾਂ ਭੈਣਾਂ ਦਾ?
ਗੱਲ ਸਹੀ ਆ, ਰੱਬ ਕਰਕੇ ਨਾ ਸਾਡੀ ਦੋਸਤੀ ਇਤਨਾ ਹੀ ਬਣੀ ਰਵੇ। ਨਾਲੇ ਉਹ ਦੱਸ, ਤੇਰੀ ਸੱਸ ਠੀਕ ਆ ਨਾ?
ਹਾਂ, ਬੜੇ ਵਧੀਆ। ਤੇ ਮੇਰੀ ਗੱਲ ਸੁਣ, ਉਹ ਫਿਰ ਕੀ ਕੀਤਾ, ਉਹ ਜਿਹੜਾ ਤੀਆਂ ਦਾ ਮੇਲਾ ਲੱਗਣਾ ਸੀ, ਜਾਣਾ ਤੂੰ ਫੰਕਸ਼ਨ ਤੇ?
ਚੱਲ ਠੀਕ ਆ। ਯਾਰ ਸਮਝ ਹੀ ਨਹੀਂ ਆਉਂਦੀ ਕੀ ਕਰਾਂ। ਕੀ ਕਹਿੰਦੇ ਆ, ਤੈਨੂੰ ਪਤਾ ਤੇ ਹੈਗਾ ਵਾ ਮੈਂ ਸੋਨ ਦੇ ਵਰਤ ਦਾ ਅੱਜ ਉਦਿਆਪਨ ਸੀਗਾ ਤੇ ਅੱਜ ਹੈਗਾ ਹੈਗਾ ਲਾਸਟ ਵਾਲਾ, ਤੇ ਮੈਂ ਜਾ ਕੇ ਉੱਥੇ ਕਰਨਾ ਕੀ ਆ? ਤੈਨੂੰ ਪਤਾ ਤੇ ਆ ਜਨਾਨੀਆਂ ਜਾਂਦੀਆਂ ਕਾਹਦੇ ਵਾਸਤੇ ਆ? ਪੇਟ ਪੂਜਾ ਕਰਨ।
ਹੂੰ।
ਜੇ ਕੁਛ ਖਾਣਾ ਹੀ ਨਹੀਂ, ਕੁਛ ਕਰਨਾ ਹੀ ਨਹੀਂ, ਤੇ ਜਾ ਕੇ ਕਰਨਾ ਕੀ ਆ ਉੱਥੇ ਮੈਂ?
ਜਾ ਕੇ ਕੀ ਫਾਇਦਾ? ਫਿਰ ਮੈਂ ਵੀ ਰਹਿਣ ਦਿੰਨੀ ਆ, ਮੈਂ ਵੀ ਕੈਂਸਲ ਕਰਤਾ।
ਤੇ ਤੂੰ ਚੱਲ ਜਾ।
ਉਹ ਤੈਨੂੰ ਪਤਾ ਗੈਰੀ ਨੇ ਕਿੰਨਾ ਤੰਗ ਕਰਨਾ, ਉਹਨੂੰ ਮੈਂ ਕਿੱਥੇ ਸਾਂਭਾਂਗੀ?
ਗੱਲ ਤੇਰੀ ਸਹੀ ਆ। ਇਹਨਾਂ ਨੂੰ ਨਾ ਰੱਖਣਾ ਚਾਹੀਦਾ ਸੀਗਾ, ਅਹ ਕੀ ਕਹਿੰਦੇ, ਐਤਵਾਰ ਜਾਂ ਸ਼ਨੀਵਾਰ ਰੱਖਦੇ ਆ, ਸੋਮਵਾਰ ਰੱਖਤਾ, ਉਹ ਵੀ ਵਰਕਿੰਗ ਡੇਜ਼ ਦੇ ਵਿੱਚ।
ਤੇ ਹੋਰ ਕੀ।
ਬੱਚਿਆਂ ਨੇ ਬੰਦਾ ਪੁੱਛੇ ਇੱਕ ਵਜੇ ਘਰੇ ਵਾਪਸ ਆ ਜਾਣਾ, ਫਿਰ ਇੱਕ ਵਜੇ ਇੰਨੇ ਤਿਆਰ ਹੋ ਕੇ ਬੱਚਿਆਂ ਨੂੰ ਲੈਣ ਥੋੜੀ ਆਵਾਂਗੇ ਆਪਾਂ।
ਤੇ ਹੋਰ ਕੀ, ਚੱਲ ਰਹਿਣ ਦਿੰਨੇ ਆਪਾਂ ਆਪਾਂ ਫੇਰ ਕਿਸੇ ਦਿਨ ਨਾ ਦੋਵੇਂ ਜਾਣੀਆਂ ਘੁੰਮਣ ਚੱਲਾਂਗੇ ਬੱਚਿਆਂ ਨੂੰ ਨਾਲ ਲੈ ਕੇ।
ਸਹੀ ਗੱਲ ਆ, ਆਪਾਂ ਦੋਵੇਂ ਤੇ ਜਦੋਂ ਹੀ ਕਿਤੇ ਬਾਹਰ ਜਾਈਏ ਉਦੋਂ ਹੀ ਤੀਆਂ ਦਾ ਮੇਲਾ ਹੋ ਜਾਂਦਾ ਵਾ।
ਤੇ ਹੋਰ ਕੀ ਹੈ।
ਲੋੜ ਹੀ ਨਹੀਂ ਕਿਤੇ ਜਾਣ ਦੀ ਸਾਨੂੰ।
ਹਾਂ, ਮੇਰੀ ਗੱਲ ਸੁਣ ਕਿਰਨ, ਉਹ ਜਦੋਂ ਮੈਂ ਤੇਰੇ ਵੱਲ ਆਂਦੀ ਪਈ ਸੀ ਨਾ, ਉਹ ਮਹੱਲੇ ਦਾ ਖਬਰੀ ਸੀਸੀਟੀਵੀ ਕੈਮਰਾ, ਉਹ ਝਾਈ ਬਾਹਰ ਖੜੀ ਸੀ। ਉਹ ਪਹਿਲੇ ਤੇ ਨਾ ਇੰਜ ਦੂਰੋਂ ਇੰਜ ਖਲੋਤੀ ਮੈਨੂੰ ਵੇਖੀ ਜਾਵੇ, ਵੇਖੀ ਜਾਵੇ।
ਇਹ ਹੈ ਤੇ
ਮੈਂ ਦੋ ਮਿੰਟ ਬੂਹੇ 'ਚ ਹੀ ਖੜੀ ਰਹੀ ਕਿ ਇਹਨੂੰ ਅੰਦਰ ਅੰਦਰ ਹੋ ਹੀ ਲਵੇ। ਉਹ ਐਡੀ ਢੀਠ ਹੀ, ਐਡੀ ਢੀਠ ਹੀ, ਉਹ ਤਾਂ ਹਿੱਲੀ ਨੀ ਉਹ। ਤੇ ਡੱਬਾ ਵੇਖ ਕੇ ਕਹਿੰਦੀ, ਕਿੱਥੇ ਚੱਲੀ ਆ? ਮੈਂ ਕਿਹਾ ਮੈਂ ਕਿਰਨ ਵੱਲ ਚੱਲੀ ਆ, ਥੋੜਾ ਕੰਮ ਸੀ, ਉਹ ਕਾਸ਼ਵੀ ਵਾਸਤੇ ਨਾਲੇ ਪੋਟੈਟੋ ਬਣਾਏ ਸੀ ਤੇ ਉਹ ਮੈਂ ਦੇਣ ਚੱਲੀ ਆ। ਹੈਂ, ਤੇ ਪਤਾ ਨਹੀਂ ਵੇਖੀ ਨਜ਼ਰਾਂ ਹੀ ਲਾਉਂਦੀ ਰਹਿੰਦੀ ਉਹ। ਆਪ ਤੇ ਆਪਣੀ ਨੂੰਹਾਂ ਨਾਲ ਬਣੀ ਨਹੀਂ ਤੇ ਸਾਰਾ ਦਿਨ ਕਦੀ ਉਹਦੇ ਬੂਹੇ ਅੱਗੇ, ਕਦੀ ਉਹਦੇ ਬੂਹੇ ਅੱਗੇ, ਸਾਰਿਆਂ ਦੀ ਖਬਰ ਇਹਨੇ ਰੱਖਣੀ ਹੁੰਦੀ ਉਹ।
ਸਹੀ ਗੱਲ ਆ। ਨਹੀਂ ਇੰਨੀ ਗਰਮੀ 'ਚ ਇਹਨੂੰ ਚੈਨ ਨਹੀਂ ਆ, ਕਿਸ ਤਰ੍ਹਾਂ ਗਲੀ 'ਚ ਘੁੰਮਣ ਦੀ, ਵੇਖਾਂ ਕਿਹਦੇ ਘਰ ਕੀ ਹੋਣ ਡਿਆ, ਕਿਹਦੇ ਘਰ ਕੀ ਚੱਲਣ ਡਿਆ।
ਮੈਨੂੰ ਲੱਗਦਾ ਹੀ ਮੈਂ ਜਾਣਾ ਨਾ ਤੇ ਉਹਨੇ ਤੇਰੇ ਕੋਲ ਵੀ ਆਣਾ ਹੀ।
ਕੋਈ ਗੱਲ ਨਹੀਂ, ਸਾਨੂੰ ਕਿਹੜਾ ਉਹਦਾ ਨਹੀਂ ਪਤਾ। ਇਹਦਾ ਤੇ ਕੰਮ ਹੀ ਆ ਲੜਾਈਆਂ ਪਾਣਾ। ਜਿੱਥੇ ਜਾਂਦੀ ਉੱਥੇ ਮਾਚਿਸ ਦੀ ਤੀਲੀ ਸੁੱਟ ਆਂਦੀ ਕਿ ਅੱਗੇ ਆਪੇ ਬਾਅਦ ਚੋਂ ਪਿੱਛੇ ਭਾਂਬੜ ਮੱਚ ਜਾਵੇ। ਪਰ ਇਹਨੂੰ ਕੀ ਪਤਾ ਸਾਡੀ ਦੋਸਤੀ ਪੱਕੀ ਆ, ਆਪਾਂ ਇਹਦੀਆਂ ਗੱਲਾਂ ਦੇ ਵਿੱਚ ਨਹੀਂ ਆਣਾ।
ਤੇ ਹੋਰ ਕੀ। ਨਹੀਂ ਆਣਾ।
ਚੱਲ ਇਹ ਤਾਂ ਕੰਮ ਹੋ ਗਿਆ ਕੱਪੜਿਆਂ ਦਾ ਤੇ ਸਾਰਾ। ਅੱਛਾ, ਕਿਰਨ ਨੂੰ ਕਹਿੰਦੀ ਆ ਚਾਦਰਾਂ ਵੀ ਕਿਸੇ ਦਿਨ ਧਵਾ ਦੇ। ਹਾਂ, ਸਾਰੀਆਂ ਹੀ ਧੋਣ ਵਾਲੀਆਂ ਹੀ ਆ, ਧਵਾ ਦੇਵੇ। ਚੱਲ ਇਹ ਤੇ ਮੁੱਕ ਗਿਆ ਕੰਮ।
ਪੁਸ਼ਪਿੰਦਰ।
ਸੁਜੀਤ ਭੈਣ ਜੀ, ਆਜੋ ਆਜੋ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਕੀ ਹਾਲ ਹੈ? ਠੀਕ ਹੋ?
ਹੋਰ ਹਾਂ, ਤੁਸੀਂ ਸੁਣਾਓ, ਠੀਕ ਹੋ?
ਹਾਂ ਹਾਂ, ਠੀਕ ਹੈ, ਬੈਠੋ।
ਹਾਂ, ਹੋਰ ਹੋਰ ਕੀ ਹਾਲ ਚਾਲ ਜੀ?
ਹਾਂ। ਠੀਕ, ਹਾਂ, ਠੀਕ ਠਾਕ ਹੋ?
ਠੀਕ ਹਾਂ, ਤੂੰ ਸੁਣਾ, ਠੀਕ ਠਾਕ ਹੈ?
ਹਾਂ, ਠੀਕ ਹੈ, ਠੀਕ ਹੈ। ਹੋਰ?
ਹੋਰ ਕੀ ਕਰਨ ਡਈ ਸੈਂ?
ਬਸ ਉਹ ਕੱਪੜੇ ਕੁਪੜੇ ਹੀ ਚੁੱਕਦੀ ਪਈ ਸਾਂ।
ਅੱਛਾ, ਤੇ ਪੂਜਾ ਕਿੱਥੇ ਗਈ ਹੈ?
ਪੂਜਾ ਨਾ ਕਾਸ਼ਵੀ ਲਈ ਸਮਾਨ ਥੋੜਾ ਬਣਾਇਆ ਸੀ ਉਹਨੇ, ਤੇ ਉਹ ਦੇਣ ਗਈ ਆ ਉੱਧਰ ਕਿਰਨ ਵੱਲ।
ਅੱਛਾ। ਅੱਛਾ।
ਹਾਂ, ਕਿਰਨ ਵੱਲ ਦੇਣ ਗਈ ਹੈ।
ਨਹੀਂ, ਇਹਨਾਂ ਦਾ ਏਦਾਂ ਹੀ ਪਿਆਰ ਜਿਹੜਾ ਹੈਗਾ ਵੇ।
ਨਹੀਂ, ਬੜਾ ਪਿਆਰ ਹੈ, ਸਹੇਲੀਆਂ ਹੈ ਨਾ ਦੋਨੋਂ।
ਨਹੀਂ ਤੇ ਭਾਵੇਂ ਲੱਖ ਭਾਵੇਂ ਸਹੇਲੀਆਂ ਹੋਣ, ਮੈਂ ਦੱਸਾਂ, ਪਰ ਉਹਨੂੰ ਨਾ ਭੇਜਿਆ ਕਰ। ਮੇਰੀ ਗੱਲ ਸੁਣ ਲੈ ਧਿਆਨ ਨਾਲ। ਮੈਂ ਦੱਸਾਂ, ਉਹ ਹੋ ਗਈ ਬੜੀ ਚਲਾਕ। ਮੈਂ ਦੱਸਾਂ, ਉਹ ਆਪਣੀ ਸੱਸ ਦੀ ਆਖੇ ਨਹੀਂ ਲੱਗਦੀ ਹੈ, ਤੇ ਇਹਨਾਂ ਦਾ ਜਿਹੜਾ ਸਹੇਲਪੁਣਾ ਨਾ ਜਿਹੜਾ ਘਟਾ ਦੇ ਤੇ ਚੰਗੀ ਰਵੇਂਗੀ, ਨਹੀਂ ਤੇ ਤੂੰ ਹੀ ਅੱਖਾਂ 'ਚ ਘਸੁੰਨ ਦੇ ਕੇ ਤੇ ਰੋਣਾ ਹੀ।
ਇਹੋ ਜਿਹੀ ਕਿਹੜੀ ਗੱਲ ਹੈਗੀ?
ਨੀ ਤੈਨੂੰ ਨਹੀਂ ਉਹ ਪਤਾ। ਮੈਂ ਦੱਸਾਂ, ਮੈਂ ਕਹਿੰਦਾ ਉਹਨੂੰ ਤੇ ਆਂਢ ਗੁਆਂਢ ਵੀ ਨਹੀਂ ਬੁਲਾਉਂਦਾ ਉਹਦੀ ਨੂੰਹ ਨੂੰ ਹੈ, ਤੇ ਤੂੰ ਕਿਸ ਤਰ੍ਹਾਂ ਭੇਜ ਦਿੱਤੀ ਨੀ ਉਹਨੂੰ? ਇਹਨਾਂ ਦਾ ਸਹੇਲਪੁਣਾ ਘਟਾ ਦੇ, ਚੰਗੀ ਰਵੇਂਗੀ। ਮੈਂ ਤੈਨੂੰ ਹੁਣ ਵੀ ਕਹਿਣ ਡਈ ਓ।
ਗੱਲ ਤੇ ਤੁਹਾਡੀ ਸਹੀ ਹੈ, ਘਟਾਉਣਾ ਚਾਹੀਦਾ ਥੋੜਾ।
ਹਾਂ, ਆਹੋ, ਉਹ ਨਾ ਹੋਵੇ ਸਾਰੀ ਉਮਰ। ਦੇਖ, ਪਹਿਲਾਂ ਮੇਰੀ ਗੱਲ ਸੁਣ, ਆ ਤੇਰਾ ਫਰਜ਼ ਹੈਗਾ ਸੀ, ਤੈਨੂੰ ਕਹਿੰਦੀ ਚੱਲ ਮੰਮੀ ਆ ਮੈਂ ਚੀਜ਼ ਬਣਾਈ ਆ, ਚੱਲ ਤੁਸੀਂ ਦੇ ਆਓ। ਨਹੀਂ ਤੂੰ ਸਾਰੀ ਉਮਰ ਘਰ ਦਾ ਕੰਮ ਕਰਨ ਜੋਗੀ ਹੈਗੀ ਹੈ? ਹੈਂ, ਦੱਸ।
ਇਹ ਵੀ ਸੋਚਣਾ ਚਾਹੀਦਾ ਹੈਗਾ, ਪਰ ਇਹਨੇ ਮੈਨੂੰ ਕਿਹਾ ਹੀ ਨਹੀਂ ਗਾ ਤੁਸੀਂ ਦੇ, ਮੈਂ ਦੇ ਹੀ ਸਕਦੀ ਸੀ।
ਆਹੋ, ਉਹੀ ਕਹਿ ਇਹ ਇਹ ਆ ਆਪ ਹੁਣ ਹੋ ਗਈ ਫੁਰਤੀਲੀ।
ਹਾਂ, ਤੇ ਕਹਿੰਦੀ ਮੈਂ ਦੇ ਕੇ ਆਨੀ ਆ।
ਮੈਂ ਦੱਸਾਂ, ਆਪ ਉੱ- ਉੱਡੀ ਫਿਰਦੀ ਉੱਡੀ ਫਿਰਦੀ ਤੇ ਤੈਨੂੰ ਘਰ ਫਾਹੀ ਲਾ ਜਾਂਦੀ ਉਹ ਕੰਮ ਨੂੰ। ਸੋਚ ਕੁਛ, ਹਜੇ ਵੀ ਸੋਚ ਲੈ, ਹਜੇ ਵੀ ਸੋਚ ਲੈ ਕੁਛ।
ਠੀਕ ਹੈ, ਨਹੀਂ ਨਹੀਂ, ਆਹੋ, ਨਹੀਂ ਕੰਟਰੋਲ ਕਰਨੀ ਆ ਫਿਰ।
ਆਹ ਆਹੋ।
ਇਸ ਤਰ੍ਹਾਂ ਤੇ ਨਹੀਂ ਮੈਂ ਛੱਡਣੀ ਆ ਗੱਲ ਫਿਰ।
ਆਹੋ, ਉਹੀ ਕਹਿ ਨਾ।
ਹਾਂ।
ਮੈਂ ਦੱਸਾਂ, ਉਹਨੂੰ ਕੋਈ ਬੁਲਾ ਕੇ ਨਹੀਂ ਖੁਸ਼ ਤੇ ਤੂੰ ਕਿਸ ਤਰ੍ਹਾਂ ਨੂੰ ਝੇਲ ਬਣਾ ਨਾਲ ਵਧਾ ਛੱਡਦੀ ਹੈ। ਪਹਿਲਾਂ ਕੰਮ ਕੌਣ ਕਰਦਾ ਸੀ?
ਪੂਜਾ ਕਰਦੀ ਸੀ ਸਾਰਾ ਕੰਮ।
ਪੂਜਾ ਕਰਦੀ ਸੀ ਨਾ? ਤੇ ਹੁਣ ਅਨੂ ਕੀ ਹੋ ਗਿਆ?
ਹਾਂ, ਕਰਦੀ।
ਹੁਣ ਉਹ ਆਪ ਤੁਰ ਪੈਂਦੀ ਉਹ ਤੇ ਤੈਨੂੰ ਘਰ ਕੰਮ ਨੂੰ ਲਾ ਜਾਂਦੀ ਉਹ।
ਤਾਂ ਹੁੰਦਾ ਤੇ ਇਹੀ ਕੁਛ ਹੈ, ਉਹ ਕਰਦੀ ਉਹ ਨਹੀਂ ਕੰਮ, ਤੇ ਮੈਨੂੰ ਕਰਨਾ ਪੈਂਦਾ ਸਾਰਾ ਕੰਮ।
ਕਰਦੀ ਨਹੀਂ ਤੇ ਨਹੀਂ, ਮੈਂ ਤਦੇ ਤੇ ਤੈਨੂੰ ਕਹਿਣ ਰਹੀ ਆ, ਮੈਂ ਰਸਾ ਕਰ ਲਿਆ ਉਹਨੂੰ ਕੰਟਰੋਲ ਦੇ ਵਿੱਚ।
ਨਹੀਂ ਨਹੀਂ, ਉਹ ਤਾਂ ਕਰਾਂਗੀ, ਉਹ ਕਰਾਂਗੀ, ਤੁਸੀਂ ਕਹਿ ਤਾਂ ਕਰਾਂਗੀ।
ਚੰਗੀ ਰਵੇਂਗੀ।
ਉਹਦੀ ਨੂੰਹ ਤਾਂ ਕਿੱਟੀਆਂ ਤੇ ਜਾਂਦੀ, ਨਾਲ ਇਹਨੂੰ ਵੀ ਚੁੱਕ ਕੇ ਲੈ ਜਾਂਦੀ ਹੈ।
ਤੇ ਫੇਰ ਉਹ ਇਹਨੂੰ ਵਿਗਾੜਨ ਡਈ ਓ, ਤੂੰ ਐ ਨਾ ਤੂੰ ਕਹਿ।
ਹਾਂ ਆਹੋ, ਤੇ ਇਹ ਵੀ ਜਾਂਦੀ ਹੁਣ ਕਿੱਟੀਆਂ ਤੇ ਸਾਰੇ ਪਾਸੇ।
ਆ ਤੇ ਫੇਰ ਆ ਤੇ ਵੇਖ ਤੇ ਤੈਨੂੰ ਘਰ ਨੂੰ ਡਾਹ ਜਾਂਦੀ, ਲੈ ਮੈਂ ਚੱਲੀ ਆ।
ਹਾਂ, ਕਦੀ ਅਸੀਂ ਸ਼ਾਪਿੰਗ ਕਰਨ ਚੱਲੇ ਆ, ਕਦੀ ਕਿੱਟੀਆਂ ਚੱਲੇ ਆ, ਕਦੇ ਫਲਾਣੀ ਹੋਰ ਸਹੇਲੀ ਵੱਲ ਚੱਲੇ ਆ।
ਹਾਂ,
ਮੈਂ ਵੀ ਤੁਰੀ ਰਹਿੰਦੀ ਹੁਣ ਨਾਲ।
ਆ ਤੇ ਬਸ ਫਿਰ ਤੇ ਕਰ ਲੈ ਫਿਰ ਉਹਨੂੰ ਹੁਣ ਕੰਟਰੋਲ ਦੇ ਵਿੱਚ, ਚੰਗੀ ਰਹੇਗੀ ਨਹੀਂ ਤੇ।
ਹਾਂ, ਨਹੀਂ, ਕਰਨਾ ਹੀ ਪੈਣਾ ਹੁਣ, ਕਰਨੀ ਆਨੀ ਗੱਲ ਕਰਨੀ ਆ। ਆਂਦੀ ਹੈ ਨਾ, ਮੈਂ ਗੱਲ ਕਰਾਂਗੀ ਅੱਜ, ਇਹਨਾਂ ਗੱਲ ਕਰਕੇ ਹੀ ਰਹਿਣੀ ਆ।
ਆਹੋ, ਕਰ ਗੱਲ। ਹਾਂ, ਬਸ ਉਹਨੂੰ ਉਹਨੂੰ ਢਾ ਲੈ ਮੈਂ।
ਹਾਂ ਹਾਂ, ਤੇ ਆਪਣੀ ਜ਼ਿੰਮੇਵਾਰੀ ਘਰ ਦੀ ਸਮਝਿਆ ਥੋੜੀ ਮੈਂ ਹੀ ਕਰੀ ਜਾਣਾ।
ਆ- ਆ, ਬਸ ਇਹ ਸਾਰੀ ਉਮਰ ਤੂੰ ਕੋਈ ਠੇਕਾ ਥੋੜੀ ਲਿੱਤਾ। ਹੁਣ ਗਾਂਹ ਗਾਂਹ ਸਰੀਰ ਬੁੱਢਾ ਹੁੰਦਾ ਵਾ ਕਿ ਬੰਦਾ ਬਾਵਾ ਜਵਾਨ ਹੁੰਦਾ ਵਾ?
ਅੱਗੇ ਤੇ ਮੈਨੂੰ ਹਿੱਲਣ ਨਹੀਂ ਸੀ ਦਿੰਦੀ, ਨਹੀਂ ਮੰਮੀ ਤੁਸੀਂ ਬੈਠੇ ਰਹੋ, ਮੈਂ ਆਪੇ ਕਰ ਲਾਂਗੀ, ਤੇ ਹੁਣ ਉਹ ਕਹਿੰਦੀ ਉਹ ਨਹੀਂ, ਤੇ ਮੈਨੂੰ ਕੰਮ ਦਿਸਦਾ ਤੇ ਕਰਨਾ ਪੈਂਦਾ ਵਾ।
ਹਾਂ ਹਾਂ ਹਾਂ, ਤੇ ਫਿਰ ਉਹਨੂੰ ਕੀ ਕਰਾਂ? ਹਾਂ, ਹੁਣ ਉਹਨੂੰ ਸਹੇਲੀਆਂ ਲੱਭ ਗਈਆਂ ਨੇ ਉਹਨੂੰ, ਬਸ ਉੱਠਿਆ ਜੁੱਤੀ ਪਾਈ, ਕ- ਕਦੀ ਇੱਧਰ ਜਾ ਕਦੀ ਉੱਧਰ ਜਾ, ਹੋਰ ਇਹਨੂੰ ਕੋਈ ਕੰਮ ਹੀ ਨਹੀਂ ਕੋਈ ਵੀ ਹੈਗਾ।
ਹਾਂ, ਉਹ ਇਹੀ ਕੁਛ ਹੈਗਾ।
ਨਹੀਂ, ਸਾਰਾ ਮਹੱਲਾ ਕਹਿੰਦਾ ਸੀ ਕਿ ਪੂਜਾ ਦੀ ਸਿਰ ਤੋਂ ਚੁੰਨੀ ਨਹੀਂ ਲੱਥਦੀ, ਤੇ ਹੁਣ ਹੁਣ ਤੇ ਮੈਂ ਕਹਿੰਦੀ ਹਾਂ ਚੁੰਨੀ ਤੋਂ ਬਿਨਾਂ ਹੀ ਇੰਜ ਤੁਰੀ ਫਿਰਦੀ ਹੈ। ਲੋਕੀ ਪਤਾ ਕਿੰਨੀਆਂ ਗੱਲਾਂ ਕਰਦੇ ਈ। ਮੈਂ ਦੱਸਾਂ, ਕਰ ਲੈ, ਚੰਗੀ ਰਹਿੰਦੀ ਇਹਨੂੰ ਕੰਟਰੋਲ ਦੇ ਵਿੱਚ, ਨਹੀਂ ਤੇ ਤੂੰ ਹੀ ਬਹਿ ਕੇ ਰੋਣਾ ਈ ਕੱਲ ਨੂੰ। ਇਹ ਨਾ ਕਵੀ ਕਿ ਮੈਨੂੰ ਸੁਰਜੀਤ ਕੌਰ ਸਿਖਾ ਗਈ ਜਾਂ ਕੁਛ ਵੀ। ਮੈਂ ਤੇਰੀ ਕੀਤੀ ਫਾਇਦੇ ਵਾਲੀ ਗੱਲ। ਜੇ ਆਪਣਾ ਹੁਣ ਦਿਮਾਗ ਤੂੰ ਸੋਚਣਾ, ਕੱਲ ਨੂੰ ਮੇਰੇ ਸਿਰ ਤੇ ਕੋਈ ਬੁਰਿਆਈ ਨਹੀਂ ਆਣੀ ਚਾਹੀਦੀ। ਮੈਂ ਤੇਰਾ ਭਲਾ ਸੋਚਣ ਡਈ ਓ।
ਹੂੰ, ਕਰਦੀ ਤੇ ਇਹੀ ਕੁਛ ਆ ਹੁਣ, ਜੀਨਾਂ ਪਾ ਲੈਂਦੀ, ਟੌਪ ਪਾ ਲੈਂਦੀ ਆ, ਕੁਛ ਲੈਂਦੀ ਨੀ ਕੋਈ ਗੱਲ ਚ, ਜਾਂ ਲੀਰ ਜੀ ਲਟਕਾ ਲੈਂਦੀ ਆ ਗਲ ਦੇ ਵਿੱਚ।
ਆਹ ਆ ਆ, ਫੇਰ ਉਹੀ ਕਹਿਣਾ ਇਹ ਧੀ ਆ, ਉਹੀ ਕਹਿਣਾ, ਇਹ ਪਤਾ ਕੀ ਆ, ਜਿਹੜੀ ਚੁੰਨੀ ਹੁੰਦੀ ਨਾ, ਸ- ਇੱਕ ਇੱਜ਼ਤ ਹੁੰਦੀ ਹੈ।
ਹਾਂ, ਤੇ ਤੁਰੀ ਫਿਰਦੀ ਐ ਇਸ ਤਰ੍ਹਾਂ ਹੀ। ਇਹ ਮੈਨੂੰ
ਮੈਂ ਇਹਨੂੰ ਚਾਹੀਦਾ ਹੈ ਕਿ ਚਲੋ ਜੇ ਤੇ ਸਿਰ ਤੇ ਨਹੀਂ ਤੇ ਤੂੰ ਗਲ 'ਚ ਪਾ ਕੇ ਚਲੀ ਜਾ, ਮਤਲਬ ਚੰਗਾ ਨਹੀਂ ਬੰਦਾ ਲੱਗਦਾ। ਉਹ ਕਿ
ਉਹ ਕਹਿੰਦੀ ਹੈ ਜੀਨਾਂ ਨਾਲ ਚੁੰਨੀਆਂ ਚੰਗੀਆਂ ਨਹੀਂ ਲੱਗਦੀਆਂ।
ਚੁੰਗਿਆ ਕਿਉਂ ਨਹੀਂ ਲੱਗਦੀਆਂ?
ਹਾਂ ਹਾਂ ਹਾਂ, ਤੇ ਉਹ ਨਹੀਂ ਨਾ ਆਖੇ ਲੱਗਦੀਆਂ।
ਕੀ ਹੈ ਇਹ ਰਿਵਾਜ ਆਪਣੇ ਬਣੇ ਬਣਾਏ ਨੇ, ਮੈਂ ਲੋਕਾਂ ਨੇ ਨਹੀਂ ਬਣਾਏ। ਮੈਂ
ਕੋਈ ਨੀ, ਮੈਂ ਅੱਜ ਗੱਲ ਕਰਨੀ, ਅੱਜ ਗੱਲ ਕਰਕੇ ਹੀ ਰਹਿਣਾ ਉਹਦੇ ਨਾਲ।
ਆਹ ਗੱਲ ਕਰ ਮੈਂ ਤਾਂ- ਆਹ ਆਹ ਚੱਲ ਠੀਕ ਹੈ ਫਿਰ, ਚੰਗਾ ਮੈਂ ਚੱਲਦੀ ਹਾਂ।
ਆਹ, ਸਮਝਾਨੀ ਆ ਉਹਨੂੰ, ਕੰਟਰੋਲ ਕਰਾਂਗੀ ਹੁਣ। ਹਾਂ, ਤੁਸੀਂ ਫਿਕਰ ਨਾ ਕਰੋ। ਹਾਂ, ਠੀਕ ਹੈ।
ਚੰਗਾ।
ਗੱਲ ਤੇ ਸਹੀ ਕਹਿ ਕੇ ਗਈ ਸੁਰਜੀਤ ਕੌਰ। ਅੱਗੇ ਮੈਨੂੰ ਕੰਮ ਨੂੰ ਹੱਥ ਨਹੀਂ ਸੀ ਲਾਉਣ ਦਿੰਦੀ, ਤੇ ਵੜਦੀ ਨਹੀਂ ਨਾ ਰਸੋਈ 'ਚ ਨਾ ਬਾਹਰ ਦਾ ਖਲੇਰਾ ਉਂਝ ਦਾ ਪਿਆ ਆਪੇ ਮੰਮੀ ਚੁੱਕੇਗੀ। ਬਸ ਫਿਰਨ ਦਾ ਹੀ ਉੱਠਦੀ ਹੈ ਕਿਰਨ ਦੇ ਘਰ, ਉੱਠਦੀ ਹੈ ਕਿਰਨ ਦੇ ਘਰ। ਮੈਂ ਕੰਮ ਹੈਗਾ ਸੀ, ਇਹ ਕੀਤਾ ਵਾ, ਇਹ ਕਰ ਆਵਾਂ, ਇਹ ਗੱਲ ਕਰਨੀ ਸੀ, ਇਹ ਕਰ, ਤੇ ਸਾਰੀਆਂ ਗੱਲਾਂ ਅੱਜ ਹੀ ਕਰਨੀਆਂ ਹੁੰਦੀਆਂ? ਇੱਕ ਗੱਲ ਆ ਸੋਚਣ ਦੀ, ਅਸੀਂ ਫਲਾਣੀ ਜਗ੍ਹਾ ਜਾਣਾ ਸੀ, ਉੱਥੇ ਜਾਣਾ, ਘੁੰਮਣ ਫਿਰਨ ਦੀ ਉਹ ਲੱਗੀ ਰਹਿੰਦੀ। ਹੋਟਲ 'ਚ ਰੋਟੀ ਖਾਣ ਜਾਣੀ ਹੈ, ਅੱਜ ਉਹਦਾ ਬਰਥਡੇ ਹੈ, ਤੇ ਇਹੀ ਕੰਮਾਂ ਕਰਦੀ ਰਹਿੰਦੀ ਹੈ। ਇਹ ਤੇ ਗੱਲ ਕਰਨੀ ਪੈਣੀ, ਕੰਟਰੋਲ ਕਰਨਾ ਪੈਣਾ, ਤੇ ਵਧੀ ਜਾਂਦੀ ਵੀ ਦਿਨੋਂ ਦਿਨ। ਮੈਂ ਕਹਿੰਦੀ ਚੱਲ ਬੱਚਾ, ਪਰ ਬੱਚਾ ਨਹੀਂ।
ਚੰਗਾ ਹੋਇਆ ਤੂੰ ਮੈਨੂੰ ਆ ਗਈ ਆ। ਮੈਨੂੰ ਦੱਸ, ਇਹਦੇ ਵਿੱਚ ਸਪੇਸ ਪਾਉਣੀ ਹੁੰਦੀ ਕਿ ਨਹੀਂ ਪਾਉਣੀ ਹੁੰਦੀ?
ਹਮ, ਹਾਂਜੀ ਹਾਂਜੀ, ਪਾਣੀ ਹੁੰਦੀ ਸਪੇਸ। ਮੇਰੀ ਗੱਲ ਸੁਣੋ, ਉਹ ਹੁਣੇ ਨਾ ਪੂਜਾ ਦੀਦੀ ਆਏ ਸੀਗੇ।
ਹੂੰ। ਚੰਗੀ ਗੱਲ ਆ।
ਉਹ ਹੁਣੇ ਚਿੱਲੀ ਪਟੈਟੋ ਦੇ ਕੇ ਗਏ ਆ, ਆਂਦੇ ਕਾਸ਼ ਵੀ ਖੁਸ਼ ਹੋ ਕੇ ਖਾਂਦੀ ਆ ਨਾ, ਤੇ ਉਹਦੇ ਲਈ ਮੈਂ ਦੇ ਚੱਲੀ ਆਂ।
ਤੇ ਅੰਦਰ ਤੇ ਬੁਲਾ ਲੈਣਾ ਸੀਗਾ।
ਉਹ ਬੈਠੇ ਨਹੀਂ, ਬਾਹਰ ਹੀ ਬੈਠ ਕੇ ਤੇ ਚੱਲ ਗਏ ਆ। ਆਂਦੇ ਮੈਨੂੰ ਅਹ, ਕੀ ਕਹਿੰਦੇ ਕੰਮ ਹੈਗਾ ਵਾ, ਮੈਂ ਚੱਲੀ ਆ, ਕੋਈ ਨਹੀਂ ਮੈਂ ਬਾਅਦ ਚੋਂ ਆਵਾਂਗੀ ਫੇਰ।
ਚਲੋ।
ਤੇ ਮੇਰੀ ਗੱਲ ਸੁਣੋ, ਵੇਖੋ ਕਿੰਨੇ ਦਿਨ ਹੋ ਗਏ ਆਪਾਂ ਕਿਤੇ ਘੁੰਮਣ ਨਹੀਂ ਗਏ ਬਾਹਰ ਆਊਟਿੰਗ ਵਾਸਤੇ ਹੀ।
ਗੱਲਾਂ ਹੀ ਸੁਣਾਉਣੀਆਂ ਤੈਂ।
ਇਸ ਤਰ੍ਹਾਂ ਕਰਦੇ ਹਾਂ ਕਿ ਹੈਪੀ ਭਾਜੀ ਨੂੰ ਕਹਿ ਦਿਓ ਤੁਸੀਂ ਤੇ ਮੈਂ ਉਹਨਾਂ ਨੂੰ ਕਹਿ ਦਾਂਗੀ, ਤੇ ਆਪਾਂ ਚਾਰੋਂ ਜਾਣੇ ਪਲਾਨ ਬਣਾਉਂਦੇ ਬੱਚੇ ਨਾਲ, ਤੇ ਆਪਾਂ ਕਿਤੇ ਬਾਹਰ ਘੁੰਮ ਘਾਮ ਆਉਂਦੇ ਹਾਂ।
ਆ ਸੈਟਰਡੇ ਸੰਡੇ ਦਾ ਰੱਖ ਲਓ ਫਿਰ, ਕਿਉਂਕਿ ਉਹਨਾਂ ਨੂੰ ਵੀ ਫਿਰ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨਾ, ਫਿਰ ਸਕੂਲੋਂ ਛੁੱਟੀਆਂ ਨਹੀਂ ਹੁੰਦੀਆਂ। ਕੋਈ ਨਹੀਂ, ਚੱਲ ਪਾਂਗੇ।
ਹਾਂ, ਇਹ ਗੱਲ ਬਿਲਕੁਲ ਸਹੀ ਕਹੀ, ਸੈਚਰਡੇ ਸੰਡੇ ਦਾ ਰੱਖ ਲੈਂਦੇ ਹਾਂ। ਚਲੋ ਠੀਕ ਆ, ਤੁਸੀਂ ਕਰੋ, ਮੈਂ ਚਾਹ ਚੂਹ ਬਣਾਉਣੀ ਤੁਹਾਡੇ ਵਾਸਤੇ।
Done done.
ਬੜਾ ਹੀ ਔਖਾ ਚੜ੍ਹਨਾ ਪੌੜੀਆਂ। ਕਿਰਨ, ਕਿਰਨ।
ਲੈ ਝਾਈ, ਹਾਂਜੀ ਦੱਸੋ, ਇੱਥੇ ਤੁਸੀਂ?
ਆ ਪੁੱਤਰ, ਹਾਂ, ਕੀ ਹਾਲ ਈ? ਠੀਕ ਠਾਕ ਹੈ?
ਵਧੀਆ ਵਧੀਆ, ਹਾਂਜੀ ਝਾਈ ਜੀ।
ਹਾਂ, ਆ ਨਾ ਤੇਰਾ ਡੋਲੂ ਹੈਗਾ ਸੀ ਤੇ ਮੈਂ ਕਿਹਾ ਚੱਲ ਨਾਲੇ ਮੈਂ ਫੜਾਵਾਂ ਤੇ ਨਾਲੇ ਮੈਂ ਗਿਲ ਗਿਲ ਆਵਾਂ। ਤੇ ਉਹ ਮੰਮੀ ਕਿੱਥੇ?
ਮੰਮੀ ਉਹ ਬਾਹਰ ਬੈਠੇ ਹੋਏ ਆ। ਹਾਂਜੀ ਦੱਸੋ, ਕੋਈ ਕੰਮ ਸੀ?
ਬਾਹਰ ਬੈਠੇ ਹੋਏ ਨੇ? ਨਹੀਂ, ਮੈਂ ਵਾ ਤੇ ਡੋਲ ਹੀ ਫੜਾਉਣਾ ਇੱਥੇ ਤੇ ਮੈਂ ਕਿਹਾ ਚੱਲ ਨਾਲੇ ਮੈਂ ਮਿਲ ਆਵਾਂ, ਮਿਲਣ ਆਈ ਸੀ ਮੈਂ ਇਹਨਾਂ ਨੂੰ ਵੀ।
ਚਲੋ ਠੀਕ ਆ, ਕੋਈ ਗੱਲ ਨਹੀਂ।
ਹਾਂ,
ਮੰਮੀ ਉਹ ਬਾਹਰ ਨਾ ਲੌਬੀ ਦੇ ਵਿੱਚ ਬੈਠੇ ਹੋਏ ਆ, ਤੁਸੀਂ ਚਲ ਜਾਓ ਮੰਮੀ ਕੋਲ।
ਚੱਲ ਠੀਕ ਹੈ, ਠੀਕ, ਹਾਂ ਕੋਈ ਠੀਕ ਹੈ, ਚੰਗਾ।
ਚਲੋ ਠੀਕ ਆ, ਮੈਂ ਲੈ ਆਉਂਦੀ ਤੁਹਾਡੇ ਲਈ ਕੋਈ ਚਾਹ ਪਾਣੀ। ਹੂੰ, ਪਤਾ ਮੈਨੂੰ ਕੀ ਕਰਨ ਆਈ ਹੈ ਇੱਥੇ।
ਜਸਵੀਰ, ਜਸਵੀਰ।
ਓ ਝਾਈ ਜੀ,
ਹਾਂ, ਕੀ ਗੱਲ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਬਸ ਠੀਕ ਠਾਕ।
ਕੀ ਗੱਲ, ਇੱਥੇ ਸੌਂ ਗਈ ਹੈ?
ਬਸ ਇੱਥੇ ਬੈਠੀ ਸੀ ਤੇ ਅੱਖ ਲੱਗ ਗਈ।
ਅੱਛਾ।
ਦਵਾਈ ਤੁਹਾਨੂੰ ਪਤਾ ਆ, ਬੀਪੀ ਸ਼ੂਗਰ ਦੀ ਦਵਾਈ ਖਾਈਦੀ ਆ ਤੇ ਨੀਂਦ ਆ ਜਾਂਦੀ ਆ।
ਆਹੋ, ਉਹ ਹੀ ਹੈਗਾ ਈ, ਚੰਗਾ ਹੀ, ਕੀ ਕਰੀਏ ਫਿਰ, ਹੋਰ ਕੀ, ਖਾਣੀਆਂ ਹੀ ਪੈਂਦੀਆਂ।
ਹੋਰ ਸੁਣਾਓ?
ਸਰੀਰ ਜੋ ਹੋਇਆ ਹੁਣ ਉਹੋ ਜਿਹਾ ਤੇ ਹੋਰ ਕੀ ਹੈ, ਦਵਾਈਆਂ ਬਿਨਾਂ ਗੁਜ਼ਾਰਾ ਵੀ ਨਹੀਂ ਹੋ।
ਬਿਲਕੁਲ ਸਹੀ ਕਿਹਾ।
ਹਾਂ, ਉਹ ਬ-
ਤੁਸੀਂ ਇੰਨੇ ਦਿਨਾਂ ਬਾਅਦ ਚੱਕਰ ਲਾਇਆ, ਅੱਗੇ ਤੁਸੀਂ ਝੱਟ ਆ ਜਾਂਦੇ ਸੀ, ਹੁਣ ਤੁਸੀਂ ਆਂਦੇ ਨਹੀਂ।
ਉਹ ਬਸ ਗਰਮੀ ਬੜੀ ਆ, ਨਿਕਲਣਾ ਬੜਾ ਔਖਾ ਹੀ ਮੈਂ ਸਾ ਗਰਮੀ ਦੇ ਵਿੱਚ।
ਇਹ ਇਹ ਤੇ ਗੱਲ ਸਹੀ ਤੁਹਾਡੀ।
ਹਾਂ, ਤੇ ਅੱਜ ਮੇਰਾ ਬੜਾ ਹੀ ਜੀ ਕੀਤਾ ਤੈਨੂੰ ਮਿਲਣ ਤੇ। ਹਾਂ, ਤੇ ਮੈਂ ਕਿਹਾ ਚੱਲ, ਮੈਂ ਕਿਹਾ ਆਹ ਤੇ ਨਹੀਂ, ਮੈਂ ਤੇਰੇ ਵੱਲ ਨਾ ਇੱਕ ਕੰਮ ਆਈ ਓ।
ਚੱਲ ਚੰਗਾ ਕੀਤਾ ਝਾਈ ਜੀ, ਸ਼ੁਕਰ ਕਿਤੇ ਤੁਹਾਡਾ ਦਿਲ ਕੀਤਾ ਮੇਰੇ ਕਿਤੇ ਘਰ ਆਉਣ ਨੂੰ।
ਕੰਮ ਆਏ ਜੀ?
ਆਹੋ।
ਦੱਸੋ ਝਾਈ ਜੀ।
ਨਹੀਂ, ਉਂਝ ਤੇ ਤੇਰੀ ਨੂੰਹ ਬਹੁਤ ਹੀ ਚੰਗੀ ਆ।
ਝਾਈ ਜੀ, ਇਹ ਕੋਈ ਕਹਿਣ ਵਾਲੀ ਗੱਲ ਹੈ?
ਹਾਂ ਆਹ, ਉਹ ਆਹ, ਉਹ ਹੀ ਕਿਹਾ, ਪਰ ਇੱਕ ਗੱਲ ਮੈਂ ਤੈਨੂੰ ਕਹਿਣ ਆਈ ਆ, ਜਿਹੜੀ ਪੂਜਾ ਨਾ ਤੇ ਪੂਜਾ ਦੀ ਜਿਹੜੀ ਸੱਸ ਹੈਗੀ ਆ, ਇਹਨਾਂ ਨੂੰ ਘਟਾ ਦੇ ਉੱਧਰ ਜਾਣਾ ਕਿਰਨ ਨੂੰ।
ਮੇਰੀ ਨੂੰਹ ਹੈ ਹੀ ਚੰਗੀ ਆ। ਹਾਂ। ਅੱਛਾ, ਕਿਉਂ ਝਾਈ ਜੀ?
ਆਹੋ। ਲੈ।
ਉਹ ਤਾਂ ਪੱਕੀਆਂ ਸਹੇਲੀਆਂ।
ਨਹੀਂ, ਭਾਵੇਂ ਲੱਖ ਪੱਕੀਆਂ ਸਹੇਲੀਆਂ ਹੋਣ, ਤੈਨੂੰ ਕੁਛ ਨਹੀਂ ਪਤਾ ਲੱਗਦਾ ਹੈ? ਦੱਸ, ਤੂੰ ਦੀ ਮੂੰਹ ਚੁੱਕਦੀ ਹੈ, ਇਹ ਵੀ ਤੁਰ ਪੈਂਦੀ ਤੇ ਉਹ ਵੀ ਆ ਜਾਂਦੀ। ਅੱਗੇ ਜਾਂਦੀ ਸੀ ਕਿਰਨ ਇੰਨਾ?
ਨਹੀਂ ਨਹੀਂ, ਅੱਗੇ ਤਾਂ ਨਹੀਂ ਸੀ ਜਾਂਦੀ ਆਂਦੀ, ਕਿਤੇ ਘਰੋਂ ਬਾਹਰ ਨਿਕਲਦੀ ਨਹੀਂ ਸੀ।
ਤੇ ਫੇਰ ਕਰਨ ਨਿਕਲਦੇ ਫਿਰ ਹੁਣ ਦੱਸ ਹੈ, ਉੱਠਿਆ ਜੁੱਤੀ ਪਾਈ, ਉਹਦੇ ਬਾਅਦ ਉੱਠਿਆ ਜੁੱਤੀ ਪਾਈ ਫਲਾਣੀ ਜਗ੍ਹਾ ਤੇ, ਉੱਠਿਆ ਜੁੱਤੀ ਪਾਈ ਫਲਾਣੀ ਜਗ੍ਹਾ ਤੇ। ਆਪਣੀ ਨੂੰਹ ਨੂੰ ਕਰ ਲੈ ਹੁਣ ਕੰਟਰੋਲ, ਚੰਗੀ ਰਵੇਂਗੀ। ਉਹਦੀ ਸੱਸ ਪਤਾ ਕੀ ਕਹਿੰਦੀ ਉਹ?
ਕੀ ਕਹਿੰਦੀ ਹੈ?
ਕਹਿੰਦੀ ਏ ਜੋ ਕੁਛ ਹੈ ਇਹ ਕਿਰਨ ਨੇ ਵਿਗਾੜਿਆ ਈ ਉਹਨੂੰ।
ਕਿਰਨ ਨੇ ਵਿਗਾੜਿਆ?
ਆਹੋ, ਮੈਂ ਦੱਸਾਂ, ਉਹ ਕਹਿੰਦੀ ਏ ਕਿਰਨ ਆਂਦੀ ਏ ਤੇ ਅਨੂ ਲੈ ਕੇ ਤੇ ਚਲੇ ਜਾਂਦੀ ਏ। ਮੈਂ ਤਾਂ ਇਹ ਇਹਨਾਂ ਬੜੀ ਚਲਾਕ ਹੈਗੀ ਏ ਦੋਵੇਂ ਜਣੀਆਂ, ਨੂੰਹ ਸੱਸ ਜਿਹੜੀਆਂ ਨਾ ਅੱਗ ਲਾਉਣ ਵਾਲੀਆਂ ਹੈਗੀਆਂ, ਅੱਗ ਲਾਉਣ ਵਾਲੀਆਂ। ਤੇ ਤੂੰ ਚੰਗੀ ਹੈ ਨਾ ਤੇ ਅਨੂ ਆਪਣੇ ਕੰਟਰੋਲ 'ਚ ਕਰ ਲੈ। ਮੈਂ ਹਾਂ
ਚੰਗਾ ਹੋਇਆ ਝਾਈ ਜੀ ਤੁਸੀਂ ਮੈਨੂੰ ਦੱਸਤਾ ਜੇ। ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਆ ਕਿ ਕਿਰਨ ਪਹਿਲਾਂ ਘਰੋਂ ਬਾਹਰ ਨਹੀਂ ਸੀ ਨਿਕਲਦੀ।
ਹਾਂ
ਆ ਜਦੋਂ ਦਾ ਇਹਦਾ ਪੂਜਾ ਨਾਲ ਬਹਿਣ ਖਲੋਣ ਹੋਇਆ, ਉਰੋਂ ਦੀ ਕਿਰਨ ਕਦੀ ਕਿੱਟੀ ਪਾਰਟੀ ਤੇ, ਕਦੀ ਕਿਤੇ ਤੇ ਕਦੀ ਕਿਤੇ ਜਾਂਦੀ ਹੈ। ਚਲੋ ਚੰਗਾ ਹੋਇਆ ਤੁਸੀਂ ਮੈਨੂੰ ਦੱਸਤਾ, ਮੈਂ ਹੁਣ ਕਿਰਨ ਨੂੰ ਇਹਦੇ ਨਾਲ ਬਹਿਣ ਖਲੋਣ ਨਹੀਂ ਦੇਣਾ।
ਹਾਂ, ਬਸ ਕੋਈ ਬਹਾਨਾ ਸ਼ਾਨਾ ਤੂੰ ਕਹੇ ਮੈਂ ਮੇਰੇ ਕੋਲ ਨੀ ਕੰਮ ਕੁਮ ਹੁੰਦਾ, ਮੈਂ ਕੰਮ ਕਰ ਉਹ ਕਰ, ਸੌ ਬਹਾਨੇ ਹੁੰਦੇ ਨੇ ਸਿਆਣੇ ਬੰਦੇ ਕੋਲ ਤੇ।
ਠੀਕ ਹੈ ਝਾਈ ਜੀ।
ਨਹੀਂ ਵੇਖ, ਮੈਂ ਤੇਰੇ ਭਲੇ ਲਈ ਆਈ ਹਾਂ ਕਹਿਣ ਕਿ ਕਰਨੀ ਤੂੰ ਆਪਣੀ ਮਨ ਮਰਜ਼ੀ ਹੋ। ਕੱਲ ਨੂੰ ਇਹ ਨਾ ਕਵੀਂ ਕਿ ਸੁਰਜੀਤ ਕੌਰ ਆਈ ਸੀ ਤੇ ਮੈਨੂੰ ਆ ਕੇ ਤੇ ਕਹਿ ਗਈ ਹੈ, ਭੜਕਾ ਗਈ ਹੈ, ਜੋ ਵੀ ਹੈ ਮੇਰਾ ਮਤਲਬ। ਇਹ ਤੂੰ ਆਪਣਾ ਦਿਮਾਗ ਹੁਣ ਵਰਤਣਾ ਹੈ। ਤੇ ਮੈਂ ਦੱਸਾਂ, ਚੰਗੀ ਰਹੇਂਗੀ ਜੇ ਢਾਲੇਂਗੀ ਤੇ ਠੀਕ ਹੈ, ਨਹੀਂ ਤੇ ਤੇ ਫਿਰ ਤੈਨੂੰ ਪਤਾ ਹੀ ਹੈ ਜੋ ਹਾਲ ਹੁੰਦਾ। ਨਹੀਂ, ਹੁਣ ਧਿਆਨ ਰੱਖੀ ਆਪਣਾ, ਸੋਚੀ ਦਿਮਾਗ ਦੇ ਨਾਲ। ਆਪਾਂ ਤੇ ਲਾ ਆ ਤੀਲੀ ਅੱਗ, ਆਪਾਂ ਤੇ ਲਾ ਆ, ਆਪੇ ਉਹਨੂੰ ਬੁਝਾਉਂਦੀਆਂ ਰਹਿਣ ਤੇ ਜੋ ਮਰਜ਼ੀ ਕਰਨ। ਆਪਣਾ ਜੋ ਫਰਜ਼ ਸੀ ਆਪਾਂ ਤੇ ਕਰ ਆਏ ਹਾਂ, ਬਸ।
ਕਿਸਲੇ ਦੀ ਗਈ ਹੈ? ਹਾਲੇ ਤੱਕ ਆਈ ਨਹੀਂ। ਆਲਵੇ ਜਰਾ ਦੱਸਣੀ ਸਵਾਦ ਜਰਾ, ਬਹਿ ਜਾਂਦੀ ਜਿੱਥੇ ਜਾਂਦੀ।
ਮੰਮੀ, ਗੈਰੀ ਨਹੀਂ ਆਇਆ ਹਲੇ?
ਆ ਗਏ ਮੈਡਮ? ਕਿੱਥੇ ਗਈ ਸੀ?
ਮੈਂ ਮੰਮੀ ਕਿਰਨ ਵੱਲ ਹੀ ਗਈ ਸੀ।
ਕਿਸਲੇ ਦੀ ਗਈ ਹੈ?
ਉਹ ਪੰਜ ਮਿੰਟ ਮੈਂ ਬਹਿ ਗਈ ਸੀ ਉਹ ਕੋਲ ਗੱਲਾਂ ਮਾਰਨ।
ਪਰ ਤੇਰੀਆਂ ਗੱਲਾਂ ਹੀ ਨਹੀਂ ਮੁੱਕਦੀਆਂ, ਹੁਣ ਬਹੁਤੀਆਂ ਨਹੀਂ ਹੋਣ ਲੱਗ ਪਈਆਂ ਤੇਰੀਆਂ ਗੱਲਾਂ।
ਨਹੀਂ ਨਹੀਂ, ਉੱਥੇ ਤੇ ਮੈਂ ਪੰਜ ਮਿੰਟ ਚ ਆ ਗਈ ਸੀ। ਉਹ ਫਿਰ ਅੱਗੇ ਰਸਤੇ ਚ ਰਿਧੀ ਮਿਲ ਗਈ ਤੇ ਉਹ ਪੰਦਰਾਂ ਵੀਹ ਮਿੰਟ ਉਹਨੇ ਗੱਲਾਂ ਕਰਦਿਆਂ ਲਾ ਦਿੱਤੇ।
ਹਾਂ, ਬਸ ਤੇਰੀਆਂ ਸਹੇਲੀਆਂ ਦਾ ਸਟਾਪ ਹੋਣਾ ਹੀ ਨਹੀਂ, ਮੁੱਕਣਾ ਹੀ ਨਹੀਂ।
ਕੰਮ ਘਰ ਦਾ ਕੋਈ ਫਿਕਰ ਨਹੀਂ, ਉਹ ਮੈਨੂੰ ਡਾਹ ਦਿਆ ਕਰ, ਇਹ ਕਰ ਲਓ ਤੇ ਉਹ ਕਰ ਲਓ, ਆਪ ਤੁਰੀ ਫਿਰਿਆ ਕਰ ਰੋਜ਼ ਦਿਹਾੜੀ, ਇੱਕੋ ਹੀ ਕੰਮ ਰਹਿ ਗਿਆ। ਮੈਂ ਤੁਹਾਨੂੰ ਦੱਸਤਾ ਹੀ ਅੱਜ ਤੋਂ ਆਪਣੇ ਸਹੇਲ ਪੂਰੇ ਬੰਦ ਕਰ ਦੇ।
ਲੈ ਮੰਮੀ, ਕੀ ਹੋ ਗਿਆ ਤੁਹਾਨੂੰ? ਚੰਗੇ ਭਲੇ ਤੇ ਤੁਹਾਨੂੰ ਛੱਡ ਕੇ ਗਈ ਆ।
ਤੇ ਮੈਨੂੰ ਕੀ ਹੋਣਾ ਵਾ?
ਕੌਣ ਆਇਆ ਸੀ ਮੇਰੇ ਮਗਰੋਂ?
ਕੋਈ ਨਹੀਂ ਆਇਆ ਮਗਰੋਂ, ਮੈਂ ਤੁਹਾਨੂੰ ਦੱਸ ਦਿੱਤਾ ਹੀ, ਕਿਰਨ ਦਾ ਖਹਿੜਾ ਛੱਡ ਦੇ। ਅੱਜ ਤੋਂ ਬਾਅਦ ਮੈਂ ਦੇਖਾਂ ਤੈਨੂੰ ਕਿਰਨ ਦੇ ਨਾਲ।
ਕਿਰਨ ਦਾ ਖਹਿੜਾ ਛੱਡ ਦੇ?
ਆਹੋ।
ਮੈਂ ਕੋਈ ਉਹਦੇ ਨਾਲ ਅੱਜ ਦੀ ਮਿਲਦੀ ਪਈ ਆ?
ਬਸ ਘਟਾ ਦੇ, ਮੈਂ ਤੈਨੂੰ ਕਹਿਤਾ, ਕੋਈ ਲੋੜ ਨਹੀਂ।
ਤੁਸੀਂ ਮੈਨੂੰ ਦੱਸੋ ਆਇਆ ਕੌਣ ਸੀ ਮਗਰੋਂ?
ਕੋਈ ਨਹੀਂ ਆਇਆ। ਮੇਰੇ ਨਾਲ ਜ਼ਬਾਨ ਲੜਾਉਣ ਦੀ ਬਹੁਤੀ ਲੋੜ ਨਹੀਂ। ਤੂੰ ਮੇਰੀ ਸੱਸ ਨਹੀਂ, ਮੈਂ ਤੇਰੀ ਸੱਸ ਹੈਗੀ ਆ। ਘਰ ਬਹਿ ਤੇ ਘਰ ਦਾ ਸਾਰਾ ਕੰਮ ਸਮੇਟ। ਅੱਜ ਤੋਂ ਬਾਅਦ ਨਾ ਮੈਂ ਦੇਖਾਂ ਤੈਨੂੰ ਕਿਰਨ ਦੇ ਨਾਲ। ਉਹਨੇ ਤੇ ਘਰ ਦਾ ਬੇੜਾ ਗਰਕ ਕੀਤਾ, ਤੂੰ ਵੀ ਕਰ ਲੈ ਆਪਣੇ ਘਰ ਦਾ ਬੇੜਾ।
ਲੈ, ਮੰਮੀ ਨੂੰ ਕੀ ਹੋ ਗਿਆ ਵਾ? ਮੈਂ ਕਿਰਨ ਨਾਲ ਕੋਈ ਅੱਜ ਦੀ ਵਰਤਦੀ ਪਈ ਆ? ਮੰਮੀ ਤੇ ਸਗੋਂ ਆਪ ਕਹਿੰਦੇ ਆ ਕਿ ਤੇਰੀ ਸਹੇਲੀ ਇੰਨੀ ਚੰਗੀ ਆ, ਭੈਣਾਂ ਵਾਂਗੂ ਤੁਸੀਂ ਰਹਿੰਦੀਆਂ ਹੋ।
ਚੱਲ ਆ, ਚੱਲ ਆ ਨੀ।
ਆ ਆ ਜਾ, ਆ ਜਾ, ਹੱਲੇ ਵੀ ਝਾਤੀਆਂ ਮਾਰਨ ਡਈ।
ਝਾਈ ਚੱਲ ਆ।
ਨੀ ਕੀ ਹੋਇਆ?
ਇੱਧਰ ਆਓ ਝਾਈ, ਅ ਗੱਲ ਸੁਣੋ, ਇੱਧਰ ਆਓ ਤੁਸੀਂ।
ਹੋਇਆ ਕੀ ਆ? ਉਹ ਤੈਨੂੰ ਤੇ ਮੈਂ ਦੱਸਦੀ ਆ ਪਤਾ ਹੋਇਆ ਕੀ ਆ, ਤੂੰ ਚੱਲ ਸਹੀ ਸਾਡੇ ਨਾਲ ਘਰ।
ਨਹੀਂ ਠਹਿਰ ਜਾ। ਹਾਂ ਕਿਰਨ, ਤੂੰ ਫੋਨ ਕਰ ਮੰਮੀ ਨੂੰ, ਬੁਲਾਉਂਦੇ ਇੱਥੇ।
ਇੱਥੇ ਨੀ, ਇਹਨੂੰ ਆਪਾਂ ਲੈ ਕੇ ਚੱਲਦੇ ਆਂ।
ਨਾਲੇ ਝਾਈ ਬਾਹਰ ਕੀ ਆ?
ਬਾਹਰ ਕੀ ਹੈਗਾ? ਕੁਛ ਵੀ ਨਹੀਂ।
ਤੂੰ ਰੁਕ
ਮੈਨੂੰ ਤਾਂ
ਲੈ ਦੱਸ,
ਜਾ।
ਹਾਂ
ਮੈਂ ਬਾਹਰ ਵੇਖ ਨਹੀਂ ਸਕਦੀ ਭਲਾ ਕੁਛ ਵੀ?
ਹੈ ਤੇ ਸਭ ਕਿਹੜਾ ਘਰ ਰਹਿ ਗਿਆ? ਮੈਨੂੰ ਲੱਗਦਾ ਕੋਈ ਘਰ ਰਹਿ ਗਿਆ ਈ ਕਿਰਨ।
ਹੈਲੋ, ਹਾਂਜੀ ਮੰਮੀ, ਮੇਰੀ ਗੱਲ ਸੁਣੋ। ਪੁਸ਼ਪਿੰਦਰ ਆਂਟੀ ਨੂੰ ਲੈ ਕੇ ਨਾ ਤੁਸੀਂ ਝਾਈ ਦੇ ਘਰੇ ਆ ਜਾਓ। ਉਹ ਗੱਲ ਜਿਹੜੀ ਮਰਜ਼ੀ ਹੈਗੀ ਆ, ਤੁਸੀਂ ਆਓ ਤੇ ਸਹੀ, ਫੇਰ ਮੈਂ ਤੁਹਾਨੂੰ ਦੱਸਦੀ ਹਾਂ। ਹਾਂ ਹਾਂ, ਜਲਦੀ ਆਓ। ਹੁਣ ਝਾਈ ਤੂੰ ਬਚ ਜਾ ਜਰਾ।
ਨਹੀਂ ਨੀ ਕੀ ਗੱਲ ਹੋ ਗਈ ਜਿਹੜਾ ਮੈਂ ਐਡਾ ਜਿਹੜਾ ਕਤਲ ਕਰਤਾ ਹੈ?
ਮੈਂ ਦੱਸਦੇ ਦੱਸਦੇ ਝਾਈ, ਦੱਸਦੇ ਆ ਕੀ ਗੱਲ ਹੋ ਗਈ।
ਆਹੋ, ਜਿਹੜੇ ਮੈਂ ਅੱਗੇ ਕਤਲ ਕਰ ਦਿੱਤਾ ਜਿਹੜਾ ਹੈ, ਮੇਰੇ ਮਗਰ ਐ ਭੱਜੀਆਂ ਆਈਆਂ ਨੇ।
ਕੋਈ ਚੱਲੀਏ, ਮੇਰਾ ਤੇ ਜੀ ਕਰਦਾ ਇਹਨੂੰ ਇੱਥੇ ਹੀ ਸੁੱਟ ਦੇਵਾਂ ਥੱਲੇ।
ਝਾਈ ਆ ਜਰਾ ਚੱਲੀਏ। ਤੇ ਹੋਰ ਕੀ ਆ ਵੇਖ।
ਕੀ ਹੋਇਆ ਹੈ?
ਕੀ ਹੈ?
ਕੀ ਹੋਇਆ?
ਕਾਹਦੇ ਵਾਸਤੇ ਸਾਨੂੰ ਝਾਈ ਘਰੇ ਬੁਲਾਇਆ?
ਲੈ, ਤੁਹਾਨੂੰ ਨਹੀਂ ਪਤਾ ਝਾਈ ਨੇ ਕੀ ਕੀਤਾ ਵਾ? ਮੇਰੀ ਗੱਲ ਦੱਸੋ ਪੁਸ਼ਪਿੰਦਰ ਆਂਟੀ, ਝਾਈ ਆਈ ਸੀ ਤੁਹਾਡੇ ਵੱਲ, ਕੀ ਕਹਿੰਦੀ?
ਆਈ ਸੀ। ਝਾਈ ਆਈ ਸੀ, ਕਹਿੰਦੀ ਆਪਣੀ ਨੂੰਹ ਦਾ ਸਾਥ ਘਟਾ ਇਹਦੇ ਨਾਲ, ਇਹਨੇ ਆਪਣੇ ਘਰ ਦਾ ਬੇੜਾ ਗਰਕ ਕੀਤਾ ਹੈ।
ਕਿੰਨੇ ਕਿਹਾ? ਝਾਈ ਨੇ?
ਹਾਂ,
ਤੇ ਹੋਰ ਕੀ।
ਹਾਏ ਹਾਏ, ਨਹੀਂ ਮੇਰੇ ਪਿਓ ਦੀ ਤੋਬਾ।
ਤੇ ਤੇਰੇ ਘਰ ਦਾ ਵੀ ਕਰ ਦੇਣਾ ਇਹਨੇ। ਪੂਜਾ ਫਿਰਦੀ ਰਹਿੰਦੀ ਉਹਦੇ ਨਾਲ ਹਰ ਵੇਲੇ।
ਹਾਏ ਹਾਏ, ਨਹੀਂ ਮੈਂ ਨੀ ਆ ਮੇਰੇ ਦੀਪਕ ਮੱਥੇ ਲੱਗਦਾ ਈ, ਸੂਰਜ ਮੱਥੇ ਲੱਗਦਾ ਈ।
ਹਾਂ,
ਨਹੀਂ ਮੈਂ ਤੁਹਾਨੂੰ ਕਦੋਂ ਕਿਹਾ ਨਹੀਂ?
ਆਈ ਤੇ ਹੀ ਸੀ ਤੂੰ ਮੇਰੇ ਵੱਲ।
ਆਂਟੀ, ਇਹਨੇ ਕਿਹਾ ਜਸਬੀਰ ਆਂਟੀ ਦੀ ਨੂੰਹ ਤੇ ਬਿਲਕੁਲ ਚੰਗੀ ਨਹੀਂ ਹੈਗੀ, ਲੜਾਈ ਪਵਾਊ ਹੈਗੀ ਆ।
ਹਾਂ, ਮਹੱਲੇ 'ਚ ਕੋਈ ਬੁਲਾਉਂਦਾ ਹੀ ਨਹੀਂ ਇਹਨੂੰ।
ਹਾਏ ਹਾਏ ਪੁਸ਼ਪਿੰਦਰ ਭੈਣ ਜੀ, ਮੈਨੂੰ ਕਹਿ ਕੇ ਗਈ ਆ ਕਿ ਪੁਸ਼ਪਿੰਦਰ ਦੀ ਨੂੰਹ ਨਹੀਂ ਚੰਗੀ ਹੈਗੀ, ਪੂਜਾ ਨਹੀਂ ਚੰਗੀ ਹੈਗੀ, ਉਹਦੇ ਨਾਲ ਬੋਲਚਾਲ ਘਟਾਓ ਆਪਣੀ ਨੂੰਹ ਦਾ, ਉਹ ਆਪਣੀ ਸੱਸ ਦੀ ਸੇਵਾ ਨਹੀਂ ਕਰਦੀ ਹੈਗੀ।
ਨਹੀਂ
ਮੈਨੂੰ ਕਿਹਾ ਗਈ ਹੈ ਤੇਰੀ ਤੂੰ ਕੰਮ ਨਹੀਂ ਕਰਦੀ, ਉਹਦੇ ਘਰ ਹੀ ਵੜੀ ਰਹਿੰਦੀ ਹਰ ਵੇਲੇ, ਸਾਰਾ ਦਿਨ ਤੂੰ ਲੱਗੀ ਰਹਿੰਦੀ।
ਨਹੀਂ ਪਹਿਲਾਂ ਨਹੀਂ ਮੈਂ ਕੋਈ ਲੜਾਈ ਲੜੂਈ ਨਹੀਂ ਪਵਾਈ, ਇਹ ਤੁਹਾਡਾ ਆਪਣਾ ਦਿਮਾਗ ਹੈ, ਮੇਰਾ ਸੋਚਿਆ ਐਵੇਂ
ਆ ਲੜਾਈ ਪਵਾਊ ਝਾਈ, ਲੜਾਈ ਪਵਾਊ ਝਾਈ।
ਅੱਛਾ, ਇੱਧਰ ਤੱਕ ਸਿੱਧੀ
ਲਈ ਜਾ। ਆਹੋ ਦੱਸ,
ਝਾਈ ਕਿੱਥੇ ਚੱਲੀ ਆ ਹੁਣ?
ਹੋ ਨਾ, ਕੀ ਕਰਨੀ ਵੇ
ਮੈਂ ਕਿੱਥੇ ਜਾਣਾ ਵਾ, ਮੈਂ ਇੱਥੇ ਹੀ ਹਾਂ।
ਇੱਥੇ ਹੀ ਹੈ ਤੇ ਤੂੰ ਕੀ ਕਹਿ ਗਈ?
ਮੈਂ ਤੈਨੂੰ ਕੁਛ ਨਹੀਂ ਕਿਹਾ ਗਿਆ।
ਮੰਮੀ, ਆਂਟੀ ਤੁਹਾਨੂੰ ਨਹੀਂ ਪਤਾ ਇਹ ਜਨਾਨੀ ਦਾ ਕੰਮ ਹੀ ਲੜਾਈ ਪਵਾਉਣਾ ਮੈਂ। ਤੁਹਾਨੂੰ ਯਾਦ ਆ ਮੰਮੀ, ਜਦੋਂ ਮੈਂ ਨਵੀਂ ਨਵੀਂ ਵਿਆਹੀ ਆਈ ਸੀ, ਤੁਸੀਂ ਮੈਨੂੰ ਕੀ ਕਿਹਾ ਸੀ? ਸਾਰੇ ਮਹੱਲੇ ਦੀਆਂ ਜਨਾਨੀਆਂ ਚੋਂ ਇਹਦੇ ਮਗਰ ਕਿਸੇ ਨੇ ਨਹੀਂ ਲੱਗਣਾ, ਇਹਦੀ ਕੋਈ ਗੱਲ 'ਚ ਨਹੀਂ ਆਣਾ। ਤੇ ਅੱਜ ਤੁਸੀਂ ਦੋਨੋਂ ਆਪ ਹੀ ਇਹਦੀ ਗੱਲ 'ਚ ਆ ਗਈਆਂ ਜੇ।
ਭੈਣ ਜੀ, ਨੂੰਹਾਂ ਤੇ ਗੱਲ ਸਹੀ ਕਹਿਣ ਡਈ ਆ।
ਹਾਂ, ਬਿਲਕੁਲ ਸਹੀ ਕਹਿੰਦੀ ਆਪਣੀ।
ਇਹ ਤਾਂ ਲੜਾਈ ਪਾਣੀ ਆ, ਉਹ ਕਹਿੰਦੇ ਨੀ ਹੁੰਦੇ ਘਰ ਘਰ ਤੀਲੀ ਲਾਈ, ਤੇਰਾ ਉਹ ਹਿਸਾਬ ਹੀ।
ਤੀਲੀ ਲਾਂਦੀ ਹੈ ਤੀਲੀ।
ਹਾਏ ਹਾਏ, ਨਹੀਂ ਨਹੀਂ ਕਿਤੇ ਮੈਂ ਤੁਹਾਡਾ ਫਾਇਦਾ ਸੋਚਿਆ, ਭਲਾ ਸੋਚਿਆ, ਉਲਟਾ ਤੁਸੀਂ ਮੇਰੀ ਬਿੱਲੀ ਮੈਨੂੰ ਹੀ ਮਿਆਓ ਹੈ।
ਭੈਣ, ਤੁਹਾਡਾ ਫਾਇਦਾ ਨਾ ਸੋਚ। ਮੇਰੀ ਗੱਲ ਸੁਣੋ, ਇਹਦੀ ਆਪਣੀ ਤੇ ਇਹਦੀ ਨੂੰਹਾਂ ਨਾਲ ਬਣੀ ਨਹੀਂ ਆ ਤੇ ਦੂਜਿਆਂ ਦਾ ਘਰ ਕੀ ਉਜਾੜਨ ਦੀ ਹੈ।
ਆਹੋ। ਅ- ਆਹੋ, ਕਿਉਂ ਨਹੀਂ? ਤੈਨੂੰ ਪਤਾ ਮੇਰੀ ਨੂੰਹਾਂ ਨਾਲ ਬਣੀ ਗਈ, ਮੇਰੇ ਨੂੰਹਾਂ ਦਾ ਪਤਾ ਕਿੱਡਾ ਮੇਰਾ ਸਾਡਾ ਆਪਸ ਵਿੱਚ ਪਿਆਰ ਹੈਗਾ।
ਇੰਜ ਕਰੋ,
ਛੱਡੋ ਪਰਾਂ, ਐਸੀ ਜਨਾਨੀ ਨਾਲ ਨਾ ਬੋਲਿਆ ਕਰੋ।
ਚਲੋ
ਤੇ ਹੋਰ ਕੀ।
ਚਲੋ ਚਲੋ
ਚੱਲੀਏ,
ਚੱਲ
ਚਲੋ ਚਲੋ।
ਅੱਜ ਤੋਂ ਬਾਅਦ ਸਾਡੇ ਘਰ ਨਾ ਵੜ ਜੀ।
ਚੱਲ ਪੂਜਾ।
ਆ।
ਅੱਛਾ, ਤੁਹਾਡੇ ਘਰ ਦੀ ਗੱਲ ਬਾਅਦ ਦੀ ਹੈ, ਪਹਿਲਾਂ ਤੁਸੀਂ ਮੇਰੇ ਘਰੋਂ ਨਿਕਲੋ। ਹਾਂ, ਇਹ ਕਿਹੋ ਜਿਹਾ ਬੰਬ ਸੀ ਜਿਹੜਾ ਠੁੱਸ ਹੀ ਹੋ ਗਿਆ।